ਜਮਾਤ ਅੱਠਵੀਂ, ਇਹਦੇ ਵਿੱਚ ਅਸੀਂ ਸਵਾਲ ਪਾਇਆ ਪ੍ਰਸ਼ਨ 23। 23 ਹੈਗਾ, ਦਿੱਤੇ ਹੋਏ ਦੋ ਅਛੋਹਤ ਸਮਾਨ ਚੱਕਰਾਂ ਦੀ, ਅਛੋਹਤ ਸਮਾਨ ਚੱਕਰਾਂ ਦੀ ਬਾਹਰੀ ਸਾਂਝੀ ਛੋਹਤ ਰੇਖਾ ਖਿੱਚੋ। ਠੀਕ ਆ। ਇਹਦੇ ਵਿੱਚ ਆਪਾਂ ਕੀ ਕਰਨਾ ਕਿ ਦੋ ਚੱਕਰ ਲੈ ਲੈਣੇ ਆ। ਇਹਨਾਂ ਦੇ ਕੇਂਦਰ ਲੈ ਲਏ, ਫਿਰ ਆਪਾਂ ਚੱਕਰ ਲਾ ਲੈਣੇ ਆ। ਇਹਨਾਂ ਦੇ ਆਪਾਂ ਕੇਂਦਰ ਬਿੰਦੂ ਆਪਸ ਵਿੱਚ ਮਿਲਾ ਦਿੱਤੇ। ਇਹ ਆ ਗਿਆ ਬਿੰਦੂ A, B। ਇੱਥੇ ਆਪਾਂ D ਰੱਖੀ, 90 ਦਾ ਕੋਣ ਬਣਾ ਲਿਆ। ਇੱਦਾਂ ਹੀ B ਬਿੰਦੂ ਤੇ D ਰੱਖੀ, 90 ਦਾ ਕੋਣ ਬਣਾ ਲਿਆ। ਠੀਕ ਆ। ਇਹਨਾਂ ਨੂੰ ਉੱਪਰੋਂ ਮਿਲਾ ਦੇਵੋ। ਆ ਜਿਹੜੀ CD ਆ, ਇਹ ਦੋ ਅਛੋਹਤ ਸਮਾਨ ਚੱਕਰਾਂ ਦੀ ਬਾਹਰੀ ਸਾਂਝੀ ਛੋਹਤ ਰੇਖਾ। ਅੱਛਾ, ਜੇ ਹੁਣ ਆਪਾਂ ਇਹਦੇ ਨਾਲ ਹੀ 24ਵਾਂ ਸਵਾਲ ਦੇਖੀਏ, ਪ੍ਰਸ਼ਨ ਨੰਬਰ 24 ਦੇਖੀਏ, ਉਹ ਕਹਿੰਦਾ ਦਿੱਤੇ ਹੋਏ ਦੋ ਅਛੋਹਤ ਸਮਾਨ ਚੱਕਰਾਂ ਦੀ ਅੰਤਰੀ ਸਾਂਝੀ ਛੋਹਤ ਰੇਖਾ ਖਿੱਚੋ। ਠੀਕ ਆ। ਹੁਣ ਉਸੇ ਤਰੀਕੇ ਨਾਲ ਦੋ ਬਿੰਦੂ ਲੈ ਲਓ। ਦੋ ਬਿੰਦੂ ਲੈ ਲਏ। ਇਸ ਬਿੰਦੂ ਤੇ ਪ੍ਰਕਾਰ ਰੱਖ ਕੇ ਚੱਕਰ ਲਾ ਲਿਆ। ਇਸ ਬਿੰਦੂ ਤੇ ਵੀ ਪ੍ਰਕਾਰ ਰੱਖ ਕੇ ਚੱਕਰ ਲਾ ਲਿਆ। ਠੀਕ ਆ। ਇਹਨਾਂ ਦੇ ਕੇਂਦਰ ਬਿੰਦੂ ਆਪਾਂ ਆਪਸ ਵਿੱਚ ਮਿਲਾ ਦਿੱਤੇ। ਇਹਦਾ ਕਰੋ ਪ੍ਰਕਾਰ ਨਾਲ ਅੱਧ। ਅੱਧ ਕਰ ਲਿਆ। ਅੱਧ ਕਰਕੇ ਇਹ ਬਿੰਦੂ ਆ ਗਿਆ ਸੀ, ਏ ਬਿੰਦੂ, ਬੀ, ਸੀ। ਹੁਣ A ਤੇ C ਦਾ ਫੇਰ ਪ੍ਰਕਾਰ ਨਾਲ ਅੱਧ ਕਰੋ। ਇਦਾਂ ਹੀ C ਤੇ B ਦਾ ਪ੍ਰਕਾਰ ਨਾਲ ਅੱਧ ਕਰੋ। ਠੀਕ ਆ। ਇਹ ਜਿਹੜੇ ਸਾਡੇ ਅੱਧ ਵਾਲੇ ਬਿੰਦੂ ਆ ਗਏ, ਇਹਨਾਂ ਨੂੰ ਮਿਲਾ ਦਿਓ, ਇੱਧਰ ਵੀ ਮਿਲਾ ਦਿਓ। ਹੁਣ ਸਾਡੇ ਕੋਲੇ C ਬਿੰਦੂ ਆ, D ਬਿੰਦੂ ਆ, ਬਿੰਦੂ E ਆ। ਹੁਣ ਆਪਾਂ ਕੀ ਕਰਾਂਗੇ? ਆਹ D ਬਿੰਦੂ ਤੇ ਪ੍ਰਕਾਰ ਰੱਖਾਂਗੇ, ਇਹ ਜਿੰਨੇ ਪ੍ਰਕਾਰ ਖੋਲ ਕੇ ਅਰਧ ਚੱਕਰ ਲਾ ਦਾਂਗੇ। ਹੁਣ E ਬਿੰਦੂ ਤੇ ਪ੍ਰਕਾਰ ਰੱਖਾਂਗੇ, B ਜਿੰਨੀ ਜਾਂ C ਜਿੰਨੀ ਪ੍ਰਕਾਰ ਖੋਲ ਕੇ ਨੀਚੇ ਨੂੰ ਅੱਧ ਚੱਕਰ ਲਾ ਦਾਂਗੇ। ਠੀਕ ਆ। ਇਹ ਚੱਕਰ ਹੁਣ ਦੋ ਬਿੰਦੂਆਂ ਤੇ ਕੱਟ ਰਿਹਾ, ਇੱਕ ਇੱਧਰ ਕੱਟ ਰਿਹਾ, ਇੱਕ ਇੱਥੇ ਕੱਟ ਰਿਹਾ। ਠੀਕ ਹੈ ਨਾ? ਦੋ ਬਿੰਦੂਆਂ ਤੇ ਕੱਟ ਰਿਹਾ। ਇੱਕ ਆ ਗਿਆ ਆਈ ਤੱਕ ਆ, ਇਹਨੂੰ F ਲਿਖ ਦਾਂਗੇ ਆਪਾਂ, ਇਹਨੂੰ G ਲਿਖ ਦਾਂਗੇ। F ਤੇ G ਨੂੰ ਮਿਲਾ ਦਿਓ। ਇਹ ਦੋ ਅਛੋਹਤ ਸਮਾਨ ਚੱਕਰਾਂ ਦੀ ਅੰਤਰੀ ਸਾਂਝੀ ਛੋਹਤ ਰੇਖਾ ਵਾ। ਇਹ ਦੋ ਅਛੋਹਤ ਸਮਾਨ ਚੱਕਰਾਂ ਦੀ ਬਾਹਰੀ ਸਾਂਝੀ ਛੋਹਤ ਰੇਖਾ ਵਾ।